ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਓ ਜੀ, ਲੱਗੇ ਬਿੱਡ ਖੋਲ੍ਹਣ।
ਖੋਲ੍ਹਤਾ ਜੀ। ਇਹ ਦੂਏ ਪਾਸੇ ਰੱਖ ਹੋਣਾ ਬਿੰਦਰ, ਵਿੱਚ ਹੀ ਰੱਖ ਦੇ, ਫਸੇ ਵੇ ਤਾਂ ਨਹੀਂ ਦੇ।
ਉਹਦਾ ਪੁੱਠਾ ਹੋ ਜਾਣਾ ਜੀ ਇਹਦਾ ਉੱਪਰ।
ਪੁੱਠਾ ਕਰਕੇ ਝਾੜਨਾ ਹੈ ਪਹਿਲਾਂ।
ਹਾਂ, ਹਾਂ।
ਫੇਰ ਰੱਖ ਹੋਣੇ ਆ। ਹਾਂ, ਇਹ ਬਹੁਤ ਬਿੱਡਾ ਹੋ ਜਾਂਦੀ ਆ। ਬਿੱਡ ਕਿਹੜੇ ਹੌਲੇ ਇਹਨਾਂ ਦੇ।
ਬਿੱਡ ਖੋਲ੍ਹਣਾ ਪਹਾੜ ਜਿੱਡਾ ਕੰਮ ਹੈ।
ਹੋਰ ਆ।
ਜਿੱਦਣ ਕਹੇ ਕਰਨਾ।
ਲੋੜ ਨਹੀਂ ਪੈਣੀ, ਜੀਰੀ ਮਾ ਲੋੜ ਪੈਣੀ ਗਾਹਾਂ।
ਹਾਂ, ਜਿੱਦਣ ਕਸੇ ਕਰਨਾ ਨਾ ਵੀ ਬਿੱਡ ਕੱਸਣਾ ਏ, ਹਾਂ। ਬੁਖਾਰ ਚੜ੍ਹਨੇ ਵਾਲਾ ਕੰਮ ਹੈ।
ਹੋਰ ਹੈ। ਕੰਮ ਤਾਂ ਹੈ ਉਹ ਹੈ।
ਐਂ ਤਾਂ ਹੈ ਨਹੀਂ ਵੀ ਦੂਏ ਬਿੱਡ ਵਾਂਗੂ ਚਾਰ ਨਟ ਕੱਸ ਲਓ ਹੇਠਾਂ ਵਾਲੇ, ਮਿਲੂ ਜਸਵੀਰ ਨੂੰ।
ਪਹਿਲਾਂ ਤਾਂ ਨਟੇ ਪਾ ਦੋ ਜਣੇ ਨੇ।
ਹਾਂ।
ਹਨਾ?
ਹੈ ਵੀ।
ਫੜਾ?
ਨਾ, ਨਾ, ਆਹ ਬੱਤਾ ਜਿਹਾ ਫੜ ਲਾ ਬਸ।
ਫੜਨਾ ਨਹੀਂ ਪੈਣਾ। ਕੱਪੜਾ ਮਾਰ ਕੇ ਟੰਗ ਦੂੰਗਾ ਉੱਥੇ ਹੀ।
ਹੁਣ ਅੱਗੇ ਪਹਿਲਾਂ ਦੂਏ ਟਰਾਲੇ ਤੇ ਬਸ ਥੱਲੇ ਮੈਂ ਕਹਿੰਦਾ ਵੱਧ ਤੇ ਵੱਧ ਪੰਜ ਛੇ ਬੱਤੇ ਹੁੰਦੇ ਤੇ।
ਹੋਰ। ਲੈ ਫੜ।
20 ਕੁ ਨਟ ਕੱਸ ਕੇ ਹੀ ਬਿੱਡ ਕੱਸ ਹੋ ਜਾਂਦਾ ਤਾ।
ਮੇਰੇ ਖਿਆਲ ਨਾਲ ਮਸ਼ੀਨ ਨਾਲ ਕਸੇ ਵੇ ਸਾਰੇ ਹੀ।
ਸਾਰੇ ਮਸ਼ੀਨਾਂ ਕਸੇ ਵੇ ਆ।
ਬਹੁਤ ਟਾਈਟ ਹੈ।
ਅੱਛਾ, ਪਾਨਾ ਚਾਹੀਦਾ, ਪਾਨਾ ਨਹੀਂ ਹੈਗਾ।
ਪਾਨਾ ਲਿਆ ਮੈਂ ਚੱਕ ਕੇ ਫਿਰ।
ਹਾਂ, ਪਾਨੇ ਬਿਨਾਂ ਨਟ ਨਹੀਂ ਖੁੱਲ੍ਹਣੇ।
ਲਿਆਂਦਾ ਚੱਕ ਕੇ ਲਿਆ।
ਆਓ ਜੀ, ਲੱਪੜੀ ਤੇ ਵੀ।
ਉਹ ਬਾਜ ਕੱਲੇ ਕੱਲੇ ਨਟ ਦੀ ਬਾਜ ਹੈ ਨਾ?
ਨਹੀਂ, ਹਾਂ।
ਬਿੱਡ ਵਾਲੇ, ਬਿੱਡ ਵਾਲੇ ਨਹੀਂ ਹੋਣੇ, ਇਹਨਾਂ ਮਾ ਸਾਰੇ ਬਾਜ
ਵਾਲੇ ਚ ਵੀ ਆ।
ਆਹ ਚੀਜ਼ ਦਾ ਮਤਲਬ ਦੇਖ ਕਿੰਨਾ ਫਰਕ।
ਇਹਦਾ ਬਹੁਤ ਫਰਕ ਹੈ।
ਆਹ ਚੀਜ਼ ਮੁੜੀ ਵੀ ਹੈ ਨਾ ਆਹ।
ਹਾਂ, ਹਾਂ।
ਐਂ ਥੋੜਾ ਵੀ ਸਾਰਾ ਕੱਪੜਾ ਲਾਉਣਾ ਪੈ ਜੂਗਾ।
ਇਹਦੇ ਗੱਲ ਨਾ ਜਿਵੇਂ ਹਾਂ।
ਆਹ ਚੀਜ਼ ਜਿਹੜੀ ਐਂ ਮੋੜਤੀ ਨਾ। ਹਨਾ?
ਬਿੱਡ ਕੱਸਣਾ ਵੀ ਬਹੁਤ ਸੌਖਾ ਇਹਦੇ ਗੱਲ।
ਕੱਸਣਾ ਸਖਾਲਾ ਹੈ।
ਹਾਂ।
ਨਹੀਂ, ਸਾਂਭਣਾ ਔਖਾ ਹੋ ਜਾਂਦਾ ਬਿੱਡ।
ਨਹੀਂ,
ਜੇ ਨਟ ਖੁੱਲ੍ਹ ਗਏ, ਇੱਕ ਬੰਦਾ ਫੜ ਕੇ ਖੋਲ੍ਹੀ ਜਾਊ, ਫੜ ਕੇ ਰੱਖੇ, ਨਟ ਕਸੂਆ।
ਅਰੇ ਹੋਰ ਹੈ, ਇਹ ਜਾਲੀ ਦੇ ਗੱਲ ਖੁੱਲ੍ਹ ਜਾਣਾ ਇਹ।
ਕਿਆ?
ਜੇ ਜਾਲੀ ਖੋਲ੍ਹਣੀ ਹੈ, ਫੇਰ ਗੱਲ ਖੁੱਲ੍ਹ ਜਾਣਾ ਇਹ।
ਜਾਲੀ ਖੋਲ੍ਹਣੀ, ਫੇਰ ਖੁੱਲ੍ਹਣਾ। ਇਹ ਜਾਲੀ ਨਾਲ ਹੈ?
ਹਾਂ, ਜਾਲੀ ਗੱਲ ਇਹ।
ਨਾ, ਨਾ, ਕਿ ਜਾਲੀ ਨਾਲ ਹੈ?
ਜਾਲੀ ਨਾਲ ਹੈ।
ਜਾਲੀ ਨਾਲ ਹੈ ਇਹ।
ਹਾਂ।
ਇਹ ਜਾਲੀ ਨਾਲ ਹੈ। ਜਾਲੀ ਤਾਂ ਖੋਲ੍ਹਣੀ
ਜਾਲੀ ਲੋੜ ਹੀ ਨਹੀਂ ਉਹਦਾ, ਜੇ ਕਿਤੇ ਨਾ ਜਾਣਾ ਹੈ ਯਾਤਰਾ ਜੂਤਰਾ, ਵੀ ਬਿੱਡ ਕੱਸਣਾ ਏ, ਤਾਂ ਖੋਲ੍ਹ ਕੇ ਫਾਇਦਾ ਏ।
ਨਟ ਪਾਉਣੇ ਪੈਣੇ ਜਾਲੀ।
ਆਹ ਨਟ ਪਾ ਜਾਲੀ ਵਾਲੇ।
ਹਨਾ?
ਪਾ ਦੇ ਇੱਕ ਨਟ।
ਨਾ, ਦੋ ਹੀ ਪਾ ਦੇਣੇ ਮੈਂ।
ਅੱਛਾ।
ਦੋ ਹੀ ਪਾ ਦੇ। ਨਟ ਪਾ ਦਿੰਦੇ।
ਜਾਲੀ ਵਾਲੇ ਪਾ ਦੇ।
ਕਿਉਂਕਿ ਆਹ ਜਾਲੀ ਨਾਲੇ ਖੜੀ ਹੈ ਨਾ ਜਾਲੀ ਆਏ।
ਠੀਕ, ਠੀਕ ਹੈ।
ਆ ਦੋ ਨਹੀਂ, ਜਾਲੀ ਮੁੱਜੂਗੀ।
ਹਾਂ, ਹਾਂ।
ਜਿੱਥੇ ਜਾਲੀ ਢਿੱਲੀ ਹੁੰਦੀ ਸਮਝ ਲਓ, ਉੱਥੇ ਦੂਸਰੇ ਵਾਲੇ ਕੱਸ ਦੋ, ਬਾਕੀ ਰੱਖ ਲਓ। ਆਹ ਖੋਲ ਤੇ ਬੱਤੇ ਵਾਲੇ, ਬੱਤੇ ਵਾਲੇ, ਉਹ ਗਮਲੇ ਵਾਲੇ। ਟਰੇਲਾ ਕਿੱਡਾ ਲੰਬਾ ਲੱਗਦਾ।
ਅੱਛਾ, ਹੁਣ ਦੇਖ ਲੈ ਕਿੰਨਾ ਲੰਬਾ ਲੱਗਦਾ ਏ। ਜਦ ਬੈੱਡ ਖੁੱਲ੍ਹਣਾ ਫੇਰ ਦੇਖੀਂ।
ਲੰਬਾਈ ਦੇਖ ਲੈ। ਟਰੈਕਟਰ ਕਿੱਥੇ ਖੜਾ, ਟਰੇਲਾ ਕਿੱਥੇ ਸੀ। ਜਾਂ ਗੰਨਾ ਲੱਦ ਇੱਥੇ ਆਉਣਾ ਇਹਨੇ, ਉਰੇ।
ਹਾਂ, ਉਰੇ ਤੱਕ।
ਪਰ ਇੰਨਾ ਹੈ ਵੀ ਡਾਲੇ ਦੇ ਬਾਹਰ ਨਾ ਗੰਨਾ ਨਿਕਲੇ ਇਹਦਾ।
ਉਹ ਹਲੇ ਬਾਪੂ ਨਹੀਂ ਮੰਨਿਆ ਹੈਗਾ।
ਹੈਂ?
ਬਾਪੂ ਨਹੀਂ ਮੰਨਿਆ ਹਲੇ।
ਫੇਰ?
ਹਾਂ, ਟਰਾਲਾ ਡਬਲ ਧੂਰੇ ਵਾਲਾ ਬਣਵਾਤਾ ਤਾ ਮੈਂ।
ਅੱਛਾ।
ਇੱਕ ਮੈਂ ਧੂਰੇ ਯਾਰ ਖਰਚਾ ਟਾਇਰਾਂ ਦਾ ਹੀ ਤਾ।
ਹਾਂ, ਹਾਂ।
22 ਫੁੱਟੀ ਨੂੰ ਮੈਂ ਡਬਲ ਧੂਰਾ ਪਵਾ ਦਿੰਦੇ ਆ। ਨਹੀਂ, ਨਹੀਂ, ਮੁੜਨਾ ਕਿੱਥੇ, ਕਹਿੰਦਾ ਮੈਂ ਮੁੜੀ ਤਾਂ ਆਪੇ ਜਾਂਦਾ, ਹੁਣ ਇਹ ਵੀ ਤਾਂ ਮੁੜਦਾ ਹੀ ਆ।
ਹਾਂ, ਹਾਂ। ਡਬਲ ਯਾਰ, ਕੋਈ ਢੰਗ ਆ ਜਾਂਦਾ ਫਿਰ ਤਾਂ।
ਹੈਂ?
ਉਵੇਂ ਢੰਗ ਆ ਜਾਂਦਾ ਏ।
ਹਾਂ।
ਜਿਹੜਾ ਡਬਲ ਧੁਰੇ ਵਾਲਾ ਵੀ ਉਹਦਾ ਫਾਇਦਾ ਜਿਹਨੂੰ ਝੂਲਾ ਲੱਗਿਆ ਪਿਆ, ਨਹੀਂ ਕੋਈ ਫਾਇਦਾ ਨਹੀਂ।
ਝੂਲੇ ਵਾਲਾ ਹੀ ਬਣਵਾ ਲੈਣਾ ਤਾ।
ਝੂਲੇ ਵਾਲੇ ਨੂੰ ਫਾਇਦਾ। ਉੱਥੇ ਟਾਇਰ ਵੀ ਆਏ ਹੁੰਦੇ ਆ। ਨਹੀਂ, ਜਿਹੜਾ ਆਪਾਂ ਕਹਿੰਦੇ ਵੀ ਸਿੱਧੇ ਦੋ ਹਿੱਸੇ ਲਾ ਲਓ, ਉਹਦਾ ਉਹ ਨਹੀਂ ਫਾਇਦਾ ਹੈਗਾ।
ਉਹਦਾ ਨਹੀਂ।
ਇੱਕ ਹੈਗਾ।
ਉਹ ਟਰੈਕਟਰ ਨੂੰ ਐਂ ਕਰੀ ਜਾਂਦਾ ਐ।
ਚੱਲਦਾ ਬਹੁਤ ਵਧੀਆ ਏ।
ਹਾਂ, ਹਾਂ।
ਬਹੁਤ ਬਹੁਤ ਵਧੀਆ ਬੱਤ ਚੱਲਦੀ ਟਰਾਲੇ ਦੀ।
ਬਸ ਉਹਦਾ ਫਰਕ।
ਆ ਵੀ ਕਰ ਦੇ ਰੋਜ਼।
ਆਹ ਨਟ ਇਹਦਾ ਨਹੀਂ ਹੈਗਾ।
ਕਿਹਦਾ ਹੈ ਇਹ? ਬਾਸ਼ਲ, ਬਾਸ਼ਲ ਪਾ ਦੀ। ਚਲੋ ਪਾਨੇ ਚੱਕ ਕੇ ਲਿਆਉਂਦਾ ਯਾਰ ਹੁਣ।
ਜਾਂ ਪਾਣੀ ਲੈ ਜਾ ਕੇ ਫਿਰ।
ਤਾਂ ਹੀ ਗੱਲ ਬਣਨੀ, ਨਟ ਬਹੁਤ ਹੈ।
ਫਿਰ ਦੇਖਦੇ ਇਹਨੂੰ।
ਕੱਲ ਖੁੱਲੂਗੇ ਨਹੀਂ ਵੀਰੇ। ਜਿੰਨੇ ਨੂੰ ਖੋਲਦੇ ਉੰਨੇ ਨੂੰ ਖੋਲ ਲਓ ਇੰਨੇ, ਠੀਕ ਨਹੀਂ?
ਲਓ ਜੀ ਭਾਈ, ਅੱਧਾ ਬਿੱਡ ਖੁੱਲੇ ਆ। ਦਮ ਤੋੜਤਾ ਅੱਧੇ ਚ ਹੀ।
ਦਮ ਤੋੜਤਾ।
ਤੇਰੇ ਕੋਲ ਹੁਣ ਮੈਨੂੰ ਐਂ ਦੱਸ, ਚਾਬੀ ਲੈ ਕੇ ਆਇਆ ਪਤਾ ਦੁਕਾਨ ਦੀ ਨਾਲ?
ਹਾਂ।
ਠੰਡਾ ਵੀ ਪੀਣਾ।
ਕੋਈ ਨਹੀਂ, ਆ ਦੇਖ ਲੈ ਕਿੰਨੇ ਪੀਸ ਹੋ ਗਏ ਅੱਧੇ ਬਿੱਡ ਦੇ ਹੀ।
ਹਾਂ।
ਆ ਦੇਖ ਲੈ ਕਿੰਨਾ ਸਮਾਨ ਹੋ ਗਿਆ ਅੱਧੇ ਬਿੱਡ ਦਾ ਹੀ।
ਆਹ ਹਾਲਾ ਇੱਧਰ ਭਾਈ ਆ ਪੈਪ ਪਈ ਆ, ਜੋਤੂ ਆ ਖੜਾ ਹੀ ਹਲੇ।
ਲੈ ਆਹ ਪਏ ਆ ਇਹ, ਉਹ ਪਏ ਆ, ਆਹ ਪਏ, ਉਹ ਪਏ ਆ ਜੀ ਆਪਣਾ।
ਉਹ ਦੂਆ ਕਿੱਥੇ ਗਿਆ? ਉੱਧਰ ਖੜਾ ਇੱਕ ਟਰਾਲੇ ਤੇ।
ਆਹ, ਇਹ ਅੱਧਾ ਖੁੱਲੇ ਆ।
ਅੱਧਾ ਖੁੱਲਿਆ ਭਾਈ, ਹਾਂ, ਅੱਧਾ ਰਹਿ ਗਿਆ।
ਨਟੇ ਬਹੁਤ ਹੈ।
ਹੈਂ?
ਨਟੇ ਬਹੁਤ ਹੈ।
ਟਰਾਲੇ ਦੀ ਲਾਮ ਤਾਂ ਦੇ ਤੂੰ ਕਿੱਡੀ ਲੱਗਦੀ ਹੁਣ।
ਮੈਂ ਕਹਿੰਦਾ ਝੋਲਾ ਨਟਾਂ ਦਾ ਭਰ ਜਾਣਾ।
ਆ ਜਾਣਾ ਬਾਈ। ਇੱਧਰ ਉਹ ਭੈ ਆਉਂਦੀ ਆ ਹੁਣ।
ਹਾਂ ਹਾਂ।
ਜਦ ਪੂਰਾ ਹੋਣਾ ਜਦ ਦੇਖ ਲੈ।
ਆਇਆ ਵੀ ਹੁਣ
ਖੁੱਲਣਾ ਇਹਨੇ ਬਿੱਡ ਨੇ।
ਮੱਤ ਵੀ ਪਾ ਕੇ ਗੇੜਾ ਦੇ ਆਊਗਾ ਬਿਨਾਂ ਬੈੱਡ ਤੇ ਨਹੀਂ, ਪਹਿਲਾਂ ਬੈੱਡ ਪਤਾ ਕੋਈ ਦਿਖਦਾ ਹੀ ਨਹੀਂ ਤਾਂ ਹੁੰਦਾ ਪਿੱਛੇ।
ਪੱਕੀ ਗੱਲ ਹੈ, ਦੇਖਦਾ ਹੀ ਕੁਛ ਨਹੀਂ ਹੈਗਾ।
ਹਾਂ ਹਾਂ, ਹੁਣ ਇੱਕ ਲੈਗ ਲੂਗ ਲਾਉਣਾ ਵੀ ਸੌਖਾ ਏ।
ਜਾਲੀ ਕਰਕੇ। ਜਿਹੜੀ ਆਹ ਚੀਜ਼ ਵੱਢ ਦਿੰਦੇ ਨੇ, ਆਹ ਵੱਢਣੀ ਨਹੀਂ ਚਾਹੀਦੀ। ਟਾਕੀ ਆ। ਹਾਂ ਹਾਂ ਜੀ, ਇਹਦਾ ਦੇਖਣਾ ਹੀ ਟਰੇਲੇ ਅਸੀਂ ਵਢਾਤੀ ਦੀ ਪਹਿਲੇ ਟਰੇਲੇ ਦੀ।
ਅੱਛਾ। ਹਾਂ ਹਾਂ।
ਉਹਨਾਂ ਥੋੜਾ ਆ ਇਹ ਚੀਜ਼ ਦਾ, ਇਹ ਚੀਜ਼ ਦਾ ਫਰਕ ਪੈ ਜਾਂਦਾ ਮਾੜਾ ਮੋਟਾ।
ਹਾਂ, ਉਹਦਾ ਉਦਾਂ ਦੇ ਜਾਂਦੀ ਮਾੜੀ ਮੋਟੀ।
ਹੁਣ ਸਪੋਰਟ ਹੈ ਨਾ ਸਿਰੇ ਤੇ।
ਹਾਂ।
ਹੁਣ ਗੰਨਾ ਉੱਥੇ ਦੇ ਬਾਹਰ ਕੱਢ ਦਿੰਦੇ ਨੇ।
ਪਰ ਇੱਕ ਹੋਰ ਬਹੁਤ ਫਾਇਦਾ ਫਿਰ ਉਹਦਾ, ਜਦ ਨਾ ਫਿਰ ਕੋਈ ਮਿੱਟੀਦਾਰ ਨਹੀਂ ਹੈ, ਫਿਰ ਕਹੀ ਚਲਾਉਣੀ ਬਹੁਤ ਸੌਖੀ ਹੈ, ਇੱਕਣ ਵਾਲੀ ਔਖੀ।
ਉਹ ਇਹਦੀ ਮਿੱਟੀ ਤਾਰੂਗਾ ਕਿਹੜਾ ਇਹਨੂੰ ਜੱਕ ਚਾਹੀਦਾ ਮਿੱਟੀ ਤਾਰ ਦਮ ਤਾਂ ਟੁੱਟ ਜਾਂਦਾ ਭਈਆ ਦਾ।
ਦਮ ਟੁੱਟ ਜਾਂਦਾ ਭਈਆ ਜੀਰੀਦਾਰ ਜਾਂਦਾ ਜੀ।
ਹਾਂ, ਇਹ ਤਾਂ ਹੈ। ਪਰ ਉਹ ਦੇਖ ਲੈ ਸਾਲੇ ਹੈ ਵੀ ਟਾਕੀਆਂ ਟੁਕੀਆਂ ਸਾਰੀਆਂ ਮਲਾਈ ਵਾਂਗੂ ਖੁੱਲਦੀਆਂ ਲੈ।
ਹਾਂ। ਲੈ ਲੈ ਗੋਲੀ ਬਣਾ।
ਲੈ ਪਤਾ ਨਹੀਂ ਲੱਗਦਾ ਲੈ।
ਹੈ।
ਉਹ ਬਾਈ ਫਰਕ ਤਾਂ ਹੈਗਾ ਹੀ ਆ।
ਹਾਂ ਹਾਂ।
ਮੁੰਡੇ ਗਰੁੱਪ ਹੋਈਆਂ ਥੋੜੋ ਬਣ ਗਿਆ, ਨਾਲੇ ਸਹੌਲੀ ਵਾਲੇ।
ਸੌਲੀ ਵਾਲੇ।
ਉਹ MG group ਆ ਭਾਈ। ਟਰਾਲੇ ਦੀ ਰੋਹ ਇਹ ਦੱਸਦਾ ਟਰਾਲੇ ਦੇ ਲੈ ਹੈ। ਬੈੱਡ ਖੋਲੇ ਸਾਲਾ ਹੋਰ ਰੋਹ ਬਣਦਾ ਟਰਾਲੇ ਦਾ।
ਲੰਬਾ ਲੱਗਣ ਲੱਗ ਗਿਆ।
ਹੈ?
ਇਹ ਲੰਬਾ ਲੱਗਣ ਲੱਗ ਗਿਆ ਵੀ ਇਹ ਟਰੈਕਟਰ 'ਚ ਬੈਠ ਕੇ ਦੇਖੀ ਕਿੰਨਾ ਲੰਬਾ ਲੱਗਣਾ ਇਹਨੇ।
ਲੈ ਖੂਬ।
ਹੁਣ ਤੱਕ ਤੈਨੂੰ ਟਰਾਲਾ ਵਿੱਚ ਤਾਂ ਨਹੀਂ ਦਿਖਿਆ ਜਾਲੀ ਕਰਕੇ।
ਨਾ ਹੁਣ ਦਿਖਣਾ
ਹੁਣ ਦੇਖਣਾ ਵਿੱਚ ਨੂੰ।
ਆ ਬਈ ਪਰਨਾ
ਵੀ ਕਿਆ ਕੁਛ ਹੈ।
ਆਹੋ।
ਇਹ ਨਾਲੇ ਕਹਿੰਦੇ ਗੈਰੀ ਦਾ ਕਸੀ ਜਾਊ ਇਹਦੇ।
ਹੁਣ ਇੱਕ ਹੋਰ ਫਾਇਦਾ ਏ, ਪੂਰੇ ਦੇ ਮੋੜਨੇ ਮੋੜਨੇ ਨਾਲ ਜੋ ਆਪਣਾ ਉੱਥੇ ਤੇ ਬੈਕ ਲੈ ਆਂਦਾ ਹੁਣ ਬਿਨਾਂ ਬੈੱਡ ਤੇ। ਆ ਵੀ ਕੋਈ ਫਰਕ ਨਹੀਂ ਪੈਣਾ।
ਕੱਲ ਇਹਦਾ ਵੀ ਮੈਂ ਕਰਾ ਕੇ ਲਿਆ ਰਹਿੰਦਾ ਤਾਂ ਥੋੜਾ ਜਿਹਾ ਕੰਮ ਕੰਪਰੈਸ਼ਰ ਵਾਲਾ ਜਗਾੜ, ਉਹ ਵੀ ਮੁੰਡਾ ਬਹੁਤ ਸਾਊ ਯਾਰ ਵਿਚਾਰਾ ਕੈਬਨ ਵਾਲਾ।
ਆਹ ਨੂੰ ਹੈ ਨਹੀਂ, ਪਰਨਾ ਦੂਆ ਏ, ਉਹ ਪਿਆ।
ਇਹ ਨਹੀਂ ਹੈਗਾ, ਦੂਆ ਲੱਗੂਗਾ। ਇਹ ਨਹੀਂ ਹੈਗਾ, ਹਾਂ ਲੱਗੂਗਾ।
ਮੈਂ ਇਹਦਾ ਖੋਲੇ।
ਉਹ ਦੂਆ ਕਾਲਾ ਜਿਹਾ ਪਰਨਾ ਤਾਂ ਇੱਕ। ਚਲੋ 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 ਚਲੋ, ਖੋਲੀ ਧੁੱਪ ਆਉਂਦੀ ਹੈ ਫਿਰ।
ਆਪਾਂ ਬੰਦੇ ਆਪਾਂ ਉਹੋ ਜਿਹੀ ਰੱਖਦੇ ਹੁੰਦੇ ਵੀ ਜਿਹੜੇ ਕਾਢੀ ਹੋਵੇ ਪੂਰੇ।
ਹੈ।
ਮੈਂ ਕੰਮ ਉੱਥੇ ਹੀ ਕਰਾਉਂਦੇ ਸੀ ਜਿਹੜੇ ਬੰਦੇ ਕਾਢੀ ਹੁੰਦੇ।
ਦੂਆ ਪਾਸਾ ਦੇਖ ਤੇ ਲੱਗ।
ਹੁਣ ਉਹ ਮੁੰਡਾ ਜਿਹੜਾ ਕੈਬਨ ਲਾਉਂਦਾ ਏ, ਉਹਦੇ ਕੋਲ ਦੇਖ ਲੈ ਹਲੇ ਕਹਿੰਦਾ ਬਾਈ ਮੇਰੇ ਕੋਲ ਕਹਿੰਦਾ ਸਾਲ ਤੇ ਉੱਪਰ ਬੁਕਿੰਗ ਪਈ ਆ ਕੈਬਨ ਵਾਲੇ ਕੋਲ ਲਵਪ੍ਰੀਤ।
ਆਹ ਪਾਸਾ ਦੇਖ ਲਾ ਕੇ ਪਰਨੇ ਦਾ।
ਇਹ ਕਿਹਨੇ ਕਰਾਂ?
ਉਹ ਦੂਆ ਪਰਨਾ ਕਾਲਾ ਜਿਹਾ।
ਕਿਆ ਚੱਕਰ ਹੋ ਗਿਆ?
ਕਾਲਾ ਪਰਨਾ ਕਿੱਥੇ
ਕਾਲਾ ਬੰਨਾ
ਇਹਦੇ ਨਾਲ ਨਹੀਂ।
ਅਰੇ ਬਾ ਭਰਨਾ ਵੱਧ ਗਿਆ ਪੰਮੇ ਟਰੇਲੇ।
ਕਾਲਾ ਵੱਧ ਗਿਆ। ਆਓ ਪਿਆ ਇਹ।
ਆ ਨਾੜੇ ਨਾਲ ਤੰਗ ਹੋ ਕੇ ਛੋਟਾ ਹੋ ਗਿਆ ਹੈ।
ਲੈ ਫੜ, ਇਹਦੇ ਘਰ ਹੋਣੇ।
ਹੈਂ?
ਆ ਲੱਗੂਗਾ ਦੇਖ।
ਮਹਾ ਮੈਂ ਕਿਆ ਗੱਲ ਕਰਦਾ ਤਾਂ ਕੈਬਨ ਵਾਲੇ ਦੀ, ਉਹ ਵੀ ਮੁੰਡਾ ਬਹੁਤ ਸਾਊ ਵਿਚਾਰਾ।
ਅੱਛਾ।
ਹਾਂ, ਉਹਨੇ ਦੇਖ ਲੈ ਬਾਈ, ਮੈਂ ਕਹੀ ਗਿਆ ਮੈਂ ਥੋੜਾ ਜਿਹਾ ਕੰਮ ਹੈ, ਉਹਨੇ ਕੰਪਰੈਸ਼ਰ ਮੈਂ ਦੁਬਾਰੇ ਪਟਾ ਕੇ ਲਿਆਇਆ, ਉਹ ਚਾਲ ਨਹੀਂ ਤੀ ਬਣਦੀ, ਉਹਨੇ ਜਾਂ ਟਰਾਲੇ ਕਰਕੇ ਟਰੈਕਟਰ ਤੇ ਛੇਤੀ ਤਿਆਰ ਕਰਕੇ ਦੇਤਾ ਤਾ। ਹੈਂ, ਕੱਲ ਉਹ ਦੇਖ ਲੈ 9:30 ਵਜੇ ਲੱਗਿਆ, ਉਹਨੂੰ 7 ਵੱਜ ਗਏ ਕੰਪਰੈਸ਼ਰ ਫਿੱਟ ਕਰਦੇ ਨੂੰ ਚਾਲ ਬਣਾ ਕੇ।
ਅੱਛਾ।
ਪਰ ਹੁਣ ਇਹੋ ਜਿਹਾ ਪ੍ਰੋਜੈਕਟ ਕਰਿਆ, ਕਾਹਨੂੰ ਕਹਿੰਦਾ।
ਹਾਂ, ਉਹ ਪੱਤੀ ਜਿਹੀ ਨਵੀਂ ਲਾਈ ਇੱਕ।
ਹਾਂ, ਦੇਖੀ ਨੂੰ ਹਿੱਲੇ ਨਹੀਂ ਸਕਦਾ ਜੁਗਾੜ।
ਅੱਛਾ।
ਰਾਤ ਆਇਆ ਮੈਂ 8 ਵਜੇ। ਕੈਬਨ ਉਹ ਵੀ ਬਹੁਤ ਸੋਹਣਾ ਲਾ ਕੇ ਦਿੰਦਾ ਟਰੈਕਟਰ ਨਾਲ।
ਸਹੀ ਹੈ ਇਹਦਾ ਦੂਆ ਵੀ ਜੁਗਾੜ ਜਿਹਾ ਫਿੱਟ ਕਰਾ ਲਾ ਹੁਣ ਕਿਤਨੇ ਕੰਪਿਊਟਰ ਵਾਲਾ ਵੀ।
ਲੇਜ਼ਰ ਵਾਲਾ ਕਰਾਉਣਾ, ਬੰਦਿਆਂ ਨੂੰ ਮੈਂ ਜਵਾਬ ਦਿੰਦਾ ਹਲੇ।
ਹਾਂ, ਕੱਲ ਮੈਂ ਦੇਖਿਆ ਲੱਭਰੇ ਨੇ ਹੋਰ ਦੇ ਫਰਾਇਆ ਇਹ ਲੱਭਰੇ ਨੇ।
ਕਰਾਉਂਦੇ ਆ ਹੁਣ। ਉਹ ਬੰਦਿਆਂ ਨੂੰ ਜਵਾਬ ਦਿੰਦਾ, ਬੰਦੇ ਬੈਠੇ। ਕਿਹਨੇ? ਮੈਂ ਕਿਹਾ ਇਹਨੂੰ ਯਾਰ,
ਤੈਨੂੰ ਨਹੀਂ ਹਵਾ ਸਾਡੇ ਟਾਈਮ ਨਹੀਂ
ਹਾਂ,
ਮੈਂ ਕਹਿ ਤਾ।
ਬਾਈ, ਸਾਡੇ ਤਾਂ ਗੰਨਾ ਨਹੀਂ ਬੀਜ ਹੁੰਦਾ ਹਲੇ, ਪਸੀਨ ਨਹੀਂ ਬੀਜ ਹੁੰਦਾ, ਕਿਆ ਕਰੀਏ।
ਆਓ ਫਿਰ, ਆਓ ਫਿਰ।
ਮੈਂ ਤਾਂ ਇਹਨੂੰ ਕਹਿ ਤਾ ਲਵਪ੍ਰੀਤ ਨੂੰ।
ਚਲੋ ਚਲੋ, ਚੱਕੋ ਚਾਬੀਆਂ,
ਚਲੋ ਖੋਲ।
ਇਹ ਬੰਦਾ ਬਾਹਰ ਨਹੀਂ ਗਿਆ, ਮੈਂ ਇਹਨੂੰ ਆਪ ਕਿਹਾ, ਮੈਂ ਲਵਪ੍ਰੀਤ ਲੇਜ਼ਰ ਹੋਰ ਤੇ ਕਰਾ ਲਾ ਬਾਈ, ਕਿਸੇ ਤੇ ਵੀ ਆਪਣਾ ਟਾਈਮ ਨਹੀਂ ਹੈਗਾ ਹਲੇ।
ਚਲੋ ਖੋਲੋ ਯਾਰ।
ਆਏ ਕਰ, ਹੁਣ ਤੂੰ ਇੱਕ ਠੰਡਾ ਲਿਆ, 1 ਲੀਟਰ ਵਾਲੀ ਬੋਤਲ। ਮੈਂ ਲੀਟਰ ਵਾਲੀ, 2 ਲੀਟਰ ਵਾਲੀ ਨਾ ਲਈ,
ਲਿਆਉਣਾ ਠੰਡਾ।
ਲੀਟਰ ਪਹਿਲਾਂ ਪੀ, ਲੀਟਰ ਫਿਰ ਪੀਊਂ।
ਲੀਟਰ ਫੇਰ ਪੀਉਂਗੇ। ਲਿਆਈ ਕੋਕ ਜਾਂ ਕਿਹੜਾ ਕੋਕ ਹੈ ਕਮਰੰਡਾ ਪੀਣਾ?
ਹੂੰ।
ਕਿਹੜਾ ਪੀਣਾ? ਲਿਮਕਾ ਪੀਣਾ?
ਆਹ ਬਾਪੂ ਤੇਲ ਨਾਲ ਉਤਰਨੀ ਆ ਕਾਲਸ।
ਚਾਰ ਦੂੰਗੇ।
ਉਹ ਵਿੱਚ ਲੱਗੀ ਹੋਈ ਜਿਹੜੀ ਕਾਲਸ ਆ, ਉਹ ਮੈਂ ਦੇਖ ਲਈ, ਉਤਰੀ ਨਹੀਂ।
ਕੋਈ ਗੱਲ ਨਹੀਂ, ਆਹ ਪੀ ਲੈ।
ਆਹ ਲੈ, ਕਿਆ ਯਾਰ ਕਿਆ।
ਖਾਲੀ ਆ ਗਿੱਠ ਗਿੱਠ ਦੋ ਦੋ ਗਿੱਠ ਪੇ ਮੋਹਰ ਆਈ ਦੇ,
ਘੁੰਮਦੇ ਆ ਨਟ।
ਹੂੰ।
ਦੋ ਗਿੱਠ ਪੇ ਫੇਰ ਮੋਹਰ ਆਏ ਹੈ।
ਪਊਗੀ ਨਹੀਂ। ਵਾਹ, ਹੁਣ ਦਿਖਣ ਲੱਗਿਆ ਟਰਾਲਾ।
ਲੜੇ ਲੜੀ ਲੜ ਪਿਆ ਟਰਾਲੀ ਕਦੋਂ ਦੀ ਅੰਦਰ।
ਇਹ ਤੱਦੇ ਹੈ, ਅੱਧੇ ਨਾਲ ਹੈ ਇਹਦਾ।
ਹਾਂ ਆ ਨੜਕਾ ਦਾ ਯਾਰ,
ਲੈ ਲੈ।
ਵਿੱਚੇ ਹੋਣਾ।
ਉਹ ਬਾਸ਼ਾ ਰਹਿ ਗਈ ਇੱਕ, ਕਿਹੜੇ ਲੜਦੀ ਆ ਇਹ?
ਇੱਕ ਨੰਬਰ ਕੰਮ। ਵਿੱਚੇ ਆ, ਬਾਅਦ ਮੈਂ ਪੂਰੇ ਕਰਕੇ ਰੱਖੂਗੇ।
ਲੱਭ ਚਾਬੀ ਉਹ ਲੱਭ ਚਾਬੀ ਲਿਆ, ਚਾਬੀ
ਹਾਂ, ਨਟ ਵੀ ਬਹੁਤ ਆ ਬਾਈ,
ਜਿਹੜੇ ਪਿੱਛੇ ਵਾਲੇ ਨਾਟ ਛੋਟੇ ਆ, ਦੂਏ ਨਾਟ ਬੜੇ ਆ।
ਘੁੰਮਦੇ ਅੰਦਰ ਤੇ।
ਨਟ ਵੀ ਬਹੁਤ ਆ। ਇਹਦੇ ਪਲੱਗ ਖੋਲੇ ਦੇ ਉੱਪਰਲੇ
ਇਹਦੇ ਖੁੱਲੇ ਪਏ ਆ।
ਆ, ਪਿੱਛੇ ਵਾਲਾ ਬਿੱਟ ਤਾਰੂ ਪਹਿਲਾਂ ਇਹਦਾ, ਫਿਰ ਬਾਅਦ ਮੈਂ ਦੂਆ ਕਰਕੇ ਤਾਰਦੇ ਆ।
ਹਾਂ ਹਾਂ,
ਪਹਿਲੇ ਇੱਕ ਤੋਲ ਲੋ, ਫਿਰ ਠੰਡਾ ਪੀਂਦੇ ਆ।
ਰੰਗ ਰਹਿ ਗਿਆ ਲਿਆਉਣੇ ਨੂੰ ਉਦਣ, ਉਹਨੂੰ ਮੈਨੂੰ ਬਹੁਤ ਜ਼ੋਰ ਲਾਇਆ, ਕਹਿੰਦਾ ਲੈ ਜਾ, ਮੈਂ ਵੀ ਭੁੱਲ ਗਿਆ। ਭਾਜੀ ਕਹਿੰਦਾ ਤੂੰ ਲੈ ਜੀ ਰੰਗ, ਕਹਿੰਦਾ ਆਪਾਂ ਨੇ ਉਰੇ ਆਹ ਮਾਰ ਦੇਣਾ ਜਿੱਥੇ ਬਿੱਡ ਦਾ।
ਚਾਬੀ ਲਿਆ ਲੱਭ ਇੱਧਰ,
ਚੱਲ ਮਾੜਾ ਮੋਟਾ ਕੋਈ ਨਾ।
ਤੇ ਆ ਬਈ
ਚਾਬੀ ਲਿਆ, ਇਹਦੇ ਘੁੰਮਦੇ ਨਾਲ ਅੰਦਰ ਤੇ।
ਰੱਸੇ ਵੀ ਲਿਆਉਣੇ ਪੈਣੇ ਇੱਥੋਂ, ਰੱਸੇ ਬੜੇ ਆਉਂਗੇ ਉਹਨਾਂ ਨੂੰ
ਹੂੰ। ਉਹ ਹਾਂ, ਗੰਨੇ ਵਾਲੇ ਰੱਸੇ ਵੀ ਆਉਣੇ ਆ।
ਹਨਾ। ਪੰਮੇ ਨੇ ਵੀ ਲਿਆਉਣੇ, ਇਕੱਠੀ ਲਿਆਇਓ ਰੇਟ ਬਣਾ ਕੇ। ਦੂਏ ਤਾਂ ਇੱਥੇ ਹੀ ਰਹਿ ਜਾਣੇ ਹੁਣ।
ਮੈਂ ਤਾਂ 250 ਕੁਆਂਟਲ ਵਾਲੇ ਲਿਆਉਣੇ ਆ। 100 ਕੋ 150 ਨੂੰ ਦੂਏ ਪੈ ਜੇ ਕਰਨੇ ਆਪਣੇ, 250 ਨੂੰ ਬੜੇ ਪਾ ਲੈ।
150 ਨਹੀਂ ਪੈਣੇ ਉਹ।
ਪਾਊਗੇ ਨਹੀਂ
ਪਹਿਲੇ ਹੀ ਲਵਾਈ ਤੇ ਕਿੱਥੇ ਚਲੀ ਗਈ?
ਫਿਰ ਕੱਦ ਵੀ ਘਟ ਜਾਣਾ ਜੇ ਲੰਬਾਈ ਵੱਧ ਗਈ।
ਹੂੰ।
ਕੱਦ ਨਹੀਂ ਘਟ ਜਾਣਾ ਟਰਾਲੇ ਦਾ ਲਦਾਈ ਦਾ।
ਚਾਬੀ ਲਿਆ।
ਹਾਂ,
ਚਾਬੀ ਅੰਦਰ ਪਾ।
ਚੱਲ ਲਿਆਉਂਗੇ ਦੇਖ ਕੇ।
ਇੱਧਰ ਪਾ ਜਾ।
ਬੜੀ ਲਿਆਉਣੇ। 250, 300 ਕੁਇੰਟਲ ਵਾਲੇ ਗੰਨੇ ਵਾਲੇ ਲਿਆਉਣੇ। ਐਤਕੀ ਬਿੰਦਰ ਦਾ ਰਿਕਾਰਡ ਤੋੜੇ ਹੋਣਾ ਸਲਾਣੇ ਵਾਲਾ ਮੈਂ।
ਕਿੰਨਾ ਆ?
ਹੈਂ?
240 ਵਾਲਾ ਮੇਰਾ ਤਾਂ ਰਿਕਾਰਡ।
240 ਵਾਲਾ? ਹਾਂ। 350 ਤਾਰ ਕੇ ਆਉਣਾ ਐਤਕੀ ਲੱਦ ਕੇ, ਦੇਖੀ।
ਠੀਕ ਹੈ।
ਤੇਰਾ ਰਿਕਾਰਡ ਐਤਕੀ ਤੋੜ ਦੇਣਾ।
ਮੈਨੂੰ ਵੀ ਟਰਾਲਾ ਦੇ ਦੇ ਇੱਕ ਦਿਨ ਵਾਸਤੇ।
ਹੈਂ? ਲੈ ਜੀ, ਤੈਨੂੰ ਜਵਾਬ ਹੈ।
ਬਸ ਠੀਕ ਹੈ।
ਫਿਰ ਤੂੰ 400 ਤਾਰੀਂ, ਮੈਂ 500 ਤਾਰੂੰ।
ਬਸ ਠੀਕ ਹੈ।
ਦੇਖੀਂ ਮੂੰਹ ਪਰ ਵੱਜਾ ਦਾ ਪਾਨਾ। ਟੁੱਟ ਗਿਆ ਤਾਂ ਰਿਕਾਰਡ ਤਾਂ ਹੁਣੀ। ਪਿੱਠ ਭਰ ਗਿੱਧਾ ਦਾ।
ਡਾਕਟਰ ਨੇ ਵੀ ਛੁੱਟੀਆਂ ਕਰ ਦੇਣੀਆਂ ਦੰਦ ਲਵਾਉਣੇ ਨੂੰ। ਦਵਾਈ ਹੈ ਮੂਹਰੇ।
ਡਾਕਟਰ ਵੀ ਛੁੱਟੀ ਪਰ ਗਏ ਫਿਰ।
ਇੱਧਰ ਲਿਆ।
ਉਹਨਾਂ ਨੇ ਕਹਿਣਾ ਦੀਵਾਲੀ ਦੇ ਬਾਅਦ ਦੇਖਾਂਗੇ ਆ।
ਹਾਂ, ਉਹ ਤਾਂ ਆਪਰੇਸ਼ਨ ਵਾਲੇ ਨੂੰ ਜਵਾਬ ਦੇਣ ਲੱਗ ਗਏ, ਕਹਿੰਦੇ ਦਵਾਈ ਦਵਾ।
ਬਿੱਡਾਂ 'ਚ ਵਜਨ ਜ਼ਿਆਦਾ ਯਾਰ, ਬਿੱਡ ਜ਼ਿਆਦਾ ਭਾਰੀ ਹੈ।
ਹੈਵੀ ਹੈ।
ਹਨਾ? ਹਾਂ, ਮੈਂ ਉਹੀ ਕਹਿੰਦਾ ਵਜਨ ਬਹੁਤ ਆ ਬਿੱਡਾਂ 'ਚ।
ਖੁੱਲ ਵੀ ਆਏ ਜਾਂਦੇ ਪਲਾਸਟਿਕ ਦੇ ਢੋਲ ਮੰਗਣਾ ਜਿਹੜੇ ਮਾੜੇ ਬਿੱਡ ਹੈ।
ਇਹ ਤਾਂ ਹੈ।
ਬਸ ਫਿਰ।
ਲੈ ਚਾਬੀ ਪਾ।
ਵੱਡੇ ਤਕੜੇ ਚਾਹੀਦਾ।
ਆ ਵਜਨ ਲੱਦਣਾ ਜਦ ਫਿਰ ਤਕੜਾ ਹੀ ਚਾਹੀਦਾ।
ਪਾਨਾ ਨਹੀਂ ਪੈਣਾ।
ਹੁਣ ਆਪਣੇ ਚਾਰ ਬੰਦੇ ਚੱਕਦੇ ਬਿੱਡ ਨੂੰ ਆਪਾਂ।
ਆਹ ਖੋਲਤਾ ਮੈਂ।
ਆ ਲੈ ਚਾਬੀ ਪਾ।
ਲੱਗਦਾ ਯਾਰ।
ਚਲੋ ਜੀ, ਦੇਖਦੇ ਭਾਈ, ਖੋਲ ਲਈਏ ਪਹਿਲਾਂ, ਫਿਰ ਦੇਖਦੇ। ਬਿੰਦਰ ਯਾਰ ਲਿਆ ਫਿਰ ਠੰਡਾ ਤੂੰ ਕੋਲਡ ਡਰਿੰਕ। ਜੀ ਬਾਈ, ਫਤਿਹ ਆ ਕੰਮ।
ਹੁਣ ਰੋਟੀ ਤੇਰੇ ਕਿੰਨੀ ਹੈ ਕਿ ਘਰ ਖਾਈ ਜਾ ਕੇ?
ਦੱਸ ਤੂੰ ਕਿਆ ਖਾਣਾ, ਤੈਨੂੰ ਜਵਾਬ ਦਿੱਤਾ।
ਹੈ ਤੇ ਇਹ ਤਾਂ ਰੋਟੀ ਖਾਣੀ ਉਹਨੂੰ ਭੁੱਖ ਲਾਤੀ ਇਹਨਾਂ ਨੇ ਤਾਂ।
ਮੈਂ ਜਵਾਬ ਦਿੱਤਾ ਤੈਨੂੰ।
ਹੁਣ ਅਸੀਂ ਆਏ।
ਤੂੰ ਟਰਾਲਾ ਦੇਖ ਕਿੰਨਾ ਲੰਬਾ ਲੱਗਦਾ ਹੁਣ।
ਹਾਂ ਵੀ। ਅਸੀਂ ਰੋਟੀ ਖਾ ਕੇ ਆਏ, ਫੇਰ ਰੱਖਦੇ ਇਹਨੂੰ ਜਿੱਥੇ ਰੱਖਣਾ ਇਹ।
ਸ਼ਾਮ ਨੂੰ ਰੱਖਣਾ।
ਆਹੋ।
ਹਾਂ, ਹਾਂ।
ਇਹ ਰੱਖਣਾ ਸ਼ਾਮ ਨੂੰ।
ਤੂੰ ਬੈੱਡ ਤੇ ਬਾਅਦ ਦੇਖ ਲੈ ਕਿੰਨਾ ਲੰਬਾ ਲੱਗਣ ਲੱਗ ਜਾਂਦਾ ਟਰਾਲਾ।
ਬਹੁਤ ਲੰਬਾ ਲੱਗਦਾ।
ਇੰਦਰ ਆ ਨਾਟਕ ਸੀ ਦੋ।
ਟਰਾਲੇ ਦੀ ਟੌਰ ਈ ਲਹਿਰੀ ਹੋਈ ਹੋਈ ਆ ਕੰਮ।
ਲੈ ਆ।
ਹੈ ਲਵਪ੍ਰੀਤ, ਕਿਆ ਕਹਿੰਦਾ ਟੌਰ ਪੱਖੋਂ?
ਬੜਾ ਲੱਗਦਾ ਟਰਾਲਾ ਲੰਬਾ।
ਦੇਖ ਤਾਂ ਸਹੀ, ਟ੍ਰੇਨ ਦੀ ਡੱਬਾ ਲੱਗਦਾ। ਹੌਲੀ, ਹੌਲੀ, ਹੌਲੀ ਓਏ। ਪਹਿਲਾਂ ਦੇਖ ਲੈ ਬੁੱਲ ਪਾ ਮਰਾਇਆ ਤਾਂ ਹੁਣ ਇਹ। ਹਾਂ, ਮੈਂ ਉਹੀ ਕਹਿੰਦਾ, ਬੁੱਲ ਬਣਾ ਲਿਆ ਪਹਿਲਾਂ ਹੁਣ।
ਸਿੱਧਾ ਪਾਈ ਜਾਂਦਾ ਪਾਨਾ, ਕਦੇ ਪਾਉਣਾ ਪੂਰਾ ਪਾਨਾ ਪਾਵੇ।
ਕਾਹਲੀ ਕਰਦਾ ਇਹ।
ਥੋੜਾ ਜਿਹਾ।
ਉਹ ਦੂਆ ਲੈ ਲੈ। ਹਾਂ। ਲੈ ਫੜ, ਆ ਲੈ।
ਕਾਹਲੀ ਕਰਦਾ, ਕਾਹਲੀ।
ਤੋੜ ਦਈਏ ਢਿੱਲੇ ਨੂੰ।
ਉਹ ਆਪਾਂ ਨੂੰ ਪਲੱਗ ਲੋਡ ਕਰਕੇ ਬੰਨਣੇ ਪੈਣੇ ਬਾਪੂ ਥੱਲੇ।
ਪੈਂਦਾ ਨਹੀਂ।
ਹਾਂ, ਦੂਆ ਲੱਗਣਾ ਇੱਕ ਹੋਰ ਆ।
ਲਵਪ੍ਰੀਤ, ਉਹ ਬਿੰਦਰ, ਆ ਪਲੱਗ ਸੈੱਟ ਕਰ ਬਾਈ। ਵਿੱਚ ਨਾ, ਨਾ, ਉਹ ਪੱਤੀ 'ਚ ਉਹਨੇ ਪੱਤੀ ਛੱਡੀ ਵੀ ਆ ਤਾਰ ਨੂੰ, ਉਹ ਪੱਤੀ 'ਚ ਫਸਾ ਦੇ ਕਿਧਰੇ। ਛੱਡੀ ਵੀ ਨਾ?
ਹਾਂ।
ਉਹਦੇ 'ਚ ਫਸਾ ਦੇ ਛੋਟੇ ਜਿਹੇ, ਲੋਡ ਕਰਕੇ ਬਸ ਆਏਂ। ਬਾਏ ਕਰ ਦੇ ਉਹਨੂੰ, ਸੈੱਟ ਜਿਹਾ ਕਰ ਦੇ ਵਿੱਚ ਪੱਤੀ ਦੇ ਫਸਾ ਕੇ। ਨਹੀਂ, ਕਿਤੇ ਤਾਰ ਇਕੱਠੀ ਨਾ ਹੋ ਜਾਵੇ, ਗਰਮ ਹੋ ਜਾਵੇ ਸੇਕ ਕੇ।
ਨਹੀਂ, ਆਏਂ ਲੈ।
ਸਲਾਂਸਰ ਨੇ ਦੋ ਨੇ ਧੂੰਆਂ ਮਾਰਿਆ ਵਾ, ਇੱਕ ਨੇ ਨਹੀਂ ਮਾਰਿਆ ਹੋਇਆ। ਦੋ ਥਾਂ ਨੇ ਧੂੰਆਂ ਮਾਰਿਆ ਵਾ, ਇੱਕ ਨੇ ਨਹੀਂ ਮਾਰਿਆ ਹੋਇਆ।
ਹਾਂ।
ਇਹਨੂੰ 65 ਹੋਇਆ ਵਾ, ਇਹਨੂੰ ਹੋਇਆ ਵਾ ਵਿੱਚ।
ਉਹ ਧੂੰਆਂ ਉਹ ਮਾਰੂਗਾ ਗੰਨੇ 'ਚ, ਹਲੇ ਵਜਨ ਘੱਟ ਤਾ।
ਤੇ ਜਾਂ ਲੋਡ ਪਊਗਾ।
ਜਦ ਲੋਡ ਪਊਗਾ ਫਿਰ ਤਿੰਨੇ ਮਾਰੂਗਾ।
ਚਲੋ ਜੀ ਬਾਈ, ਨਿਬੜਿਆ ਕੰਮ, ਸ਼ਾਮ ਨੂੰ ਬਿੱਡ ਟੰਗਦੇ ਆ ਫਿਰ ਹੁਣ। ਹੁਣ ਰੋਟੀ ਪਾਣੀ ਖਾ ਕੇ ਸ਼ਾਮ ਨੂੰ ਆਓ ਭਾਈ, ਫਿਰ ਬਿੱਡ ਟੰਗੀਏ।
ਹਾਂਜੀ, ਦੱਸੋ। ਸਤਿ ਸ੍ਰੀ ਅਕਾਲ ਜੀ।
ਉਹ ਸਿਲੰਡਰ ਵਾਲਾ ਕਿੱਥੇ ਰੱਖੂਗਾ ਹੁਣ ਤੂੰ?
ਹਾਂ।
ਉਹਦੇ ਨਾਲ ਖੜੇ ਹੋਣੀ ਆ ਸਿਲੰਡਰ।
ਸਿਲੰਡਰ ਵਾਲਾ ਤਾਂ ਸਭ ਤੇ ਮੂਹਰੇ ਆਉਣਾ, ਤਾਂ ਹੀ ਤਾਂ ਨਾਂ ਦਿਖਦਾ ਰਹੂੰਗਾ ਸਾਰੇ ਸੀਜ਼ਨ ਵਿੱਚ।
ਸਿਲੰਡਰ ਵਾਲਾ ਇੱਧਰ ਰੱਖ ਲਈ।
ਨਹੀਂ, ਨਹੀਂ, ਲੱਗਣੇ ਨਹੀਂ ਹੈਗੇ।
ਇਹ ਆਏ ਆ, ਇਹ ਚੌੜੇ ਆ ਜੂਗੇ।
ਆਉਣੇ ਨਹੀਂ ਭਰਾਵਾ, ਆਉਣੇ ਨਹੀਂ। ਇਹ ਬਾਹਰ ਕੱਢੋ ਇੱਧਰ।
ਮੰਜੇ ਕੋਲ ਕਰਦੀ ਇਹਨੇ।
ਹੋਰ ਲਿਆ ਜਾ ਗਾਹਾਂ। ਹਾਂ।
ਬਾਈ, ਕਹੀ ਜਾਂਦੇ ਸੰਗਾਲੀ ਰੱਖੋ ਨਾ, ਵਜਨ ਬਹੁਤ ਹੈ ਨਾ।
ਇਹਨਾਂ 'ਚ ਤਾਂ ਵਜਨ ਬਹੁਤ ਆ ਭਰਾਵਾ। ਪਹਿਲੇ ਤਾਂ ਜਾਲੀ ਖੁੱਲਦੀ ਆ, ਬਾਈ ਚਾਂਸ ਜੇ ਖੋਲਣੀ ਵੀ ਆਪਾਂ ਨੇ। ਜਿਹਦੀ ਫਿਕਸ ਆ ਜਾਲੀ, ਉਹ ਕਹਿੰਦਾ ਸਾਨੂੰ ਚਾਰ ਚਾਰ ਛੇ ਛੇ ਬੰਦੇ ਇਕੱਠੇ ਕਰਨੇ ਪੈਂਦੇ ਆ।
ਹੋਰ।
ਜੇ ਫਿਕਸ ਜਾਲੀ ਵਾਲੇ ਚੱਕਣੇ ਆ।
ਤਾਂ ਫੇਰ ਗਲਤ ਚੱਕ ਲਿਆ। ਉਹ ਸਿਲੰਡਰ ਆ ਗਿਆ ਫੇਰ।
<laughs>
ਆਪਾਂ ਤਾਂ ਲੈ ਲਾਉਣਾ
ਉਹ ਇਹ ਬਾਹਰ ਹੀ ਰੱਖ ਲਓ ਦੋਹੇ ਛੋਟੇ, ਬਿੰਦਰ।
ਬਾਹਰ ਆ ਗਏ ਮੈਂ। ਉਹ ਹੁਣ ਰੱਖ ਨਹੀਂ ਹੋਣਾ ਅੱਜ ਇਹ। ਨਹੀਂ ਤਾਂ ਰੱਖ ਦੇ, ਹੁਣ ਹਨੇਰਾ ਹੋਣਾ।
ਉਹ ਚੱਲ ਠੀਕ ਆ, ਬੜੇ ਮੂਹਰੇ ਲੱਗ ਜੂਗੇ, ਬੜੇ ਪਹਿਲਾਂ ਉੱਪਰ ਚਲੇ ਜਾਉਂਗੇ, ਫਿਰ ਛੋਟੇ ਮੂਹਰੇ ਆ ਜੂ। ਹੈਂ?
ਉਹ ਬੰਦੇ ਆ ਚੱਕਦੇ ਆ, ਇਹਨੂੰ ਕਰ ਥ੍ਰੈਸ਼ਰ ਕੱਢਣਾ ਹੈ।
ਆਕਣੀ ਕਿਹਦੀ ਆ?
ਥ੍ਰੈਸ਼ਰ ਵੀ ਕੱਢ ਲੂਗਾ ਹੁਣ, ਪਹਿਲਾਂ ਹੁਣ ਤਾਂ ਰੱਖ ਦਈਏ।
ਉਹ ਨਹੀਂ ਰਖਾਉਣਾ ਹੈਗਾ, ਉਹਨੇ ਆਪਣੇ ਕੰਮ ਤੱਕ ਤੇਰੇ ਕਿਆ ਦੋ ਚੁਕਾਤੇ। ਉਹਨੇ ਆਪਣੇ ਕੰਮ ਕਰਕੇ ਤੇਰੇ ਕਿਆ ਦੋ ਚੁਕਾਤੇ।
ਥੱਲੇ ਕਰ ਛੱਡ ਲਿਆ।
ਹਾਂ।
ਠੀਕ ਹੈ ਜੀ।
ਇਹ ਇੱਥੇ ਮੈਂ ਹੁਣ ਕਿੱਥੇ ਗਿਆ?
ਫੂਸ ਆ। ਆ ਗਿਆ ਟਰੈਕਟਰ, ਦੇਖ ਲਾ। ਓ, ਤਾਂ ਚਾਚਾ ਵੀ ਆ ਗਿਆ ਤੀਆ, ਹੁਣ ਤਿੰਨ ਜਣੇ ਚੱਕ ਕੇ ਰੱਖ ਦਿਓ ਬੈੱਡ।
ਰੱਖ ਦਿੰਦੇ ਆ, ਸਾਡੇ ਚਲਾਈ ਨੂੰ।
ਖੋਲ ਨਾ ਨਹੀਂ। ਹਾਂ। ਇੱਥੇ ਹੋਰ ਕੰਮ ਛੇੜ ਦੋ।
ਕਿਤੇ ਨਵਾਂ ਕਰਾਓ ਛੇੜੇ ਗਏ।
ਇੱਕ ਡਾਏ ਦਾ ਟੁੱਟਾ ਪਿਆ, ਬਾਲਟੀ ਚਕਾਏ ਦਾ, ਇਕੱਠਾ ਕਰਿਆ ਪਿਆ।
ਛਾਣਿਆ ਨਹੀਂ ਹਲੇ?
ਛਾਣਿਆ ਕਾ, ਵਿੱਚ ਤੇ ਛਿਲਕਾ ਹੀ ਬਹੁਤ ਹੈ ਇਹਦੇ। ਮੈਂ ਤਾਂ ਹੀ ਤਾਂ ਕਹਿੰਦਾ ਮਸ਼ੀਨ ਤੇ ਜਾਊਗਾ ਗੋਲੀ ਮੰਗਣਾ।
ਅੱਛਾ। ਹਾਂ। ਵੀ ਉਹਨੂੰ ਸਿਗਰਟਾਂ ਵੀ ਮਿਲੀਆਂ ਹੈ।
ਹੋਰ? ਟੋਟੇ ਟੋਟੇ ਪਏ ਆ।
ਇੱਥੇ ਬਾਹਰ ਰੱਖ ਦੇ, ਹੁਣ ਤਾਂ ਬਾਹਰ ਸ਼ੈੱਡ ਹੈਗਾ। ਚੱਲ। ਇਹਨੂੰ ਕੋ ਫੋਨਾਂ ਨੇ ਲਹੂ ਪੀਤਾ ਪਿਆ ਇਹਦਾ। ਅਗਲਾ ਚੱਕ ਦੇ ਮੂਹਰੇ ਤੇ।
ਇੱਧਰ ਰੱਖ ਦਵਾਂਗੇ।
ਹਾਂ, ਹਾਂ, ਇੱਥੇ ਹੀ ਰੱਖ ਦੇ।
ਚੱਕ। ਅਰੇ ਚਾਬੀ ਟਰੈਕਟਰ ਵੀ ਕਰਨਾ ਹੈ।
ਪਹਿਲਾਂ ਮੰਜੇ ਦਾ ਚੱਕ ਲਾ।
ਮੈਂ ਚੱਕ ਦੇ ਮੰਜਾ।
ਸਮਾਨ ਕਿੱਥੇ ਰੱਖਤਾ ਦੂਆ?
ਉਹ ਆ ਗਿਆ, ਪਾ ਕੇ ਰੱਖਿਆ ਵਾ ਗਲਾਸ ਚ। ਅੱਛਾ, ਦੇਖ।
ਤੂੰ ਕਹਿੰਦਾ ਕਿਆ ਇਹ? ਮੈਨੂੰ ਕਹਿੰਦਾ ਗੁਰਿੰਦਰ, ਕਹਿੰਦਾ ਉਹਨੇ ਮੈਂ ਬਦਲਾ ਲੈਣਾ ਮੈਂ ਗੱਗੇ ਤੇ।
ਹਾਂ।
ਗੁਰਿੰਦਰ ਤਾਂ ਉਰੇ ਖੇਲਦਾ।
ਉਹਨੂੰ ਪੈਗ ਨਾ ਪਿਲਾ ਦੇ, ਕਹੇ ਪੈਗ ਪਿਲਾਉਣਾ, ਭੁਲੇਖੇ ਗੱਲ ਹੈ। ਤਾਰਪੀਨ ਦਾ ਤੇਲ।
ਮੈਂ ਕਿਹਾ ਕਹਿੰਦਾ ਗੱਗੇ ਦਾ ਬਦਲਾ ਲੈਣਾ ਕਹਿੰਦਾ।
ਨਾ, ਤਾਰਪੀਨ ਦਾ ਤੇਲ ਆ।
ਕਹਿੰਦਾ ਮੂੰਹ ਕਰਕੇ ਗਲਾਸ 'ਚ ਰੱਖਤਾ।
ਅੱਛਾ, ਮੂੰਹ ਤਾਂ। ਅಯ್ਯੋ।
ਮੂੰਹ ਤੇ ਰੱਖਤਾ।
ਐ ਓਏ, ਕਹਿੰਦੇ ਪੁਰਾਣਾ ਬੋਝ ਤੇ ਬਾਹਰ ਖੜਾ ਜੀ।
ਅੱਛਾ, ਇਹ ਜਿਹਾ ਬਦਲਾ ਲੈਣਾ ਹੈ।
ਇਹ ਕਹਿੰਦਾ ਪੈਟਰੋਲ ਦਾ ਗਲਾਸ ਕਿੱਥੇ ਰੱਖਿਆ?
ਲੈ ਚਾਬੀ ਦੇ।
ਕਰ ਕਹਾਂ ਨੂੰ ਕਰ ਜਾ।
ਨਿਆਣੇ ਅੱਜ ਕੱਲ੍ਹ ਦੇ ਬਹੁਤ ਤੇਜ਼ ਆ ਬਾਈ।
ਹੈਂ?
ਉਹ ਨਿਆਣੇ ਬਹੁਤ ਤੇਜ਼ ਆ।
ਸਾਡਾ ਟਰੇਲਾ ਕਿੰਨਾ ਵੱਧ ਲੰਬਾ ਲੱਗਦਾ, ਦੇਖ ਲਈ।
ਹਾਂ, ਬਿੱਡ ਖੋਲੇ
ਬਿੱਡ ਖੋਲੇ।
ਲੱਗਣਾ ਹੀ ਆ, ਦੇਖ ਤਾਂ ਸਹੀ ਲੈ। ਉਹ ਮੋੜਨੇ ਦੀ ਜੱਜਮੈਂਟ ਹੋ ਜਾਂਦੀ ਆ, ਬੜਾ ਬਿੱਡ ਗੱਲ ਮੁੜਦਾ ਵੀ ਔਖਾ, ਜੱਜਮੈਂਟ ਨਹੀਂ ਹੁੰਦੀ ਉਨੀ। ਹਜੇ ਹੌਲੀ ਹੌਲੀ ਹੁੰਦੀ।
ਯਾਰ, ਦਿਖਦਾ ਤਾਂ ਹੈ ਪਿੱਛੇ।
ਹੌਲੀ ਹੌਲੀ।
2 ਕਿੱਲੇ ਦਾ ਤਾਂ ਊਂ ਪੈ ਜਾਵਾਂ, ਇਹ ਝਾੜ ਆ ਹੁਣ।
ਵੱਧ ਪੈ ਜਾਣੇ ਆ ਦੋ।
ਦੋ ਦੇ ਵੱਧ ਪੈ ਜੂ।
ਪੈਣਾ 6 ਦੇ ਪਹਿਲੇ।
ਹੈਂ?
ਹਾਂ, 2.25 ਕਿੱਲਿਆਂ ਦੇ ਪੈ ਜਾਣੇ। 2.25 ਕਿੱਲਿਆਂ ਦੇ ਹੋਣੀ ਦੇ ਵਿੱਚ।
ਪੈ ਜੂਗੇ ਬਾਈ।
ਹੁਣ ਉਹਨੂੰ ਗੇਅਰ ਨਹੀਂ ਲੱਭਦੇ, ਚੱਲ ਕੇ।
ਇੱਥੇ ਸਿੱਧਾ ਹੀ ਕਰਦੀ ਆ। ਉਹ ਸਿੱਧਾ ਹੀ ਕਰਦੀ, ਇੱਥੇ ਜਗ੍ਹਾ ਰੱਖੀ। ਹਾਂ, ਸਿੱਧਾ ਕਰ, ਉਹ ਲਾ ਦੇ।
ਇਹਨੇ ਕਿਹ ਕਹਿਣਾ ਚੱਲ।
ਤੇ ਮੋਟਰਸਾਈਕਲ ਵੀ ਪਾਸੇ ਕਰੀਏ।
ਕਰ ਦੇਣਾ ਲਿਆ।
ਇੱਧਰ ਬੰਦਿਆਂ ਨਾਲ ਆਇਆ ਪਿਆ ਇਹ। ਤੇਰਾ ਨਹੀਂ ਕਿਸੇ ਨੇ ਚੱਕਣਾ ਫੂਸ। ਹਾਂ। ਇਹ ਫੂਸ ਵਾਲੇ ਨਾਲ ਆਇਆ ਪਿਆ ਜੀ। ਇਹਦਾ ਫੂਸ ਨਹੀਂ ਚੱਕਣ ਆਉਂਦੇ ਹੈਗੇ, ਬਰਸੀਨ ਬੀਜਣ ਤੇ ਬੈਠਾ Malkeet Bai. ਉਹ ਫੋਨ ਕਰਕੇ ਉਹਨਾਂ ਨਾਲ ਲੜੀ ਜਾਂਦਾ ਏ।
ਹਾਂ।
ਹਾਂ, ਲੜੀ ਜਾ ਜਿੰਨਾ ਲੜਨਾ।
ਠੀਕ ਹੈ।
ਹਾਂ, ਚੱਲ।
ਉਰੇ ਕਿੱਥੇ ਵੱਢ ਕੇ ਗਿਆ ਉਹ?
ਲੱਗੇ ਜੀ ਥ੍ਰੈਸ਼ਰ ਬਾਹਰ ਕੱਢਣ, ਕਹਿੰਦਾ ਜੀਰੀ ਕੱਢਣੀ ਆ ਬਿੰਦਰ ਕਹਿੰਦਾ। ਥ੍ਰੈਸ਼ਰ ਗੱਲ।
ਠੀਕ ਹੈ ਤੂੰ।
ਫੂਸੇ ਬਹੁਤ ਆ ਗਈ, ਪਟਾਸ। ਐਤਕੀ ਪਟਾਸ ਜ਼ਿਆਦਾ ਹੈ ਜੀਰੀ ਵਿੱਚ, ਉਹਦੇ ਕਰਕੇ ਇਹਨੇ ਪੱਖਾ ਮਾੜਾ ਜਿਹਾ ਟਾਈਟ ਕਰਤਾ, ਜਿਹਦੇ ਕਰਕੇ ਪਟਾਸ ਇਹ ਬਹੁਤ ਮਾਰੀ ਉਹਨੇ। ਟਰਾਲਾ ਭਰੀ ਫਿਰਦਾ ਤਾ ਇਹ ਵੀ। ਇੱਧਰ ਹੀ ਪੂਰਾ ਲਜਾਇਆ ਵੱਜ, ਚੱਲ ਕੋਈ ਨਹੀਂ। ਔਖਾ ਹੀ ਹੈ ਬਾਈ ਦਾ ਅੱਜ। ਇਹ ਤਾਂ ਬਾਈ ਦਾ ਔਖਾ ਹੀ ਅੱਜ, ਇਹਦਾ ਹੱਲ ਕਰੋ ਕੋਈ ਪਰਾਲੀ ਦਾ। ਉਹ ਸਰਕਾਰ ਨੂੰ ਐਪਲੀਕੇਸ਼ਨ ਲਿਖੀਏ, ਸਰਕਾਰ ਨੂੰ ਐਪਲੀਕੇਸ਼ਨ ਲਿਖੀਏ। ਮੈਂ ਕਿਹਾ ਸਰਕਾਰ ਨੂੰ ਐਪਲੀਕੇਸ਼ਨ ਲਿਖੀਏ ਵੀ Malkeet Bai ਦੀ ਪਰਾਲੀ ਚੱਕੋ।
ਮੈਂ ਕਿਹਾ ਸਾਲੀ ਪੰਡਾਂ ਵਾਲੀ ਮਸ਼ੀਨ ਲਿਆਉਣੀ ਪੈਣੀ ਸਾਨੂੰ।
ਹੈਂ?
ਪੰਡਾਂ ਵਾਲੀ ਮਸ਼ੀਨ ਲਿਆਵੇ।
ਤੇ ਤੈਨੂੰ ਉਹੀ ਕਹਿੰਦਾ ਵੀ ਕੁਛ ਤਾਂ ਲਿਆ। ਉਹ ਵਿੱਚ ਦੇਖ ਲਿਓ ਕੁਛ, ਵਿੱਚ ਦੇਖ ਲਿਓ। ਹੈਂ? ਨਾ ਨਾ, ਠੀਕ ਆ।
ਸਾਹ ਦਾ ਛੁੱਟਾ ਵਿੱਚੇ ਪਈ ਹੈ।
ਇੱਧਰ ਇਹ ਆ ਸ਼ਾਫਟਾਂ ਹੈਗੀ ਆ।
ਅੰਦਰੇ ਮਾਰ ਦੇਣਾ।
ਬੜਾ ਪਿੱਛੇ ਪੈ ਸਾਰਾ ਸਮਾਨ
ਉਹ ਇੱਧਰ ਪਈ ਆ ਸ਼ਾਫਟ।
ਅੰਦਰ ਰੱਖਣਾ।
ਆ ਤੂੜੀ ਕੱਢਣ ਲੱਗ ਗਿਆ ਆਪਣੇ ਆਪ, ਆ ਤੂੜੀ ਕੱਢਣ ਲੱਗ ਗਿਆ ਆਪਣੇ ਆਪ। ਆ ਦੇਖ
ਹਾਂ, ਚੱਲ
ਲੈ, ਆ ਵੀ ਗੈਲੇ ਚੱਕੀ ਫਿਰਦਾ।
ਚਲੋ, ਕੱਲ ਨੂੰ ਇੱਧਰ ਧੋ ਕੇ ਡੰਗਰ ਲਾ ਦੂੰਗੇ।
ਔਰ ਕਿੰਨੀ ਤੂੜੀ ਉੱਪਰ ਰੱਖੀ ਬੈਠਾ, ਇਹਨੇ ਸਾਰੇ ਰਸਤੇ 'ਚ ਖੜਾਉਂਦੇ ਨਹੀਂ ਜਾਣਾ ਹੁਣ।
ਕੋਈ ਨਹੀਂ।
ਹਾਂ, ਪਾ ਦੇ ਇਹਨੂੰ ਵਿੱਚ।
ਮੈਂ ਤਾਂ ਸਾਲ ਮਾਰ ਮਿਲਦੀ।
ਸੋਨੀ ਤੈਨੂੰ ਮਿਲਦਾ ਤਾਂ ਅੱਜ ਮਿਲਿਆ ਤਾਂ ਸੋਨੀ?
ਕੌਣ? ਨਹੀਂ ਨਾ, ਕਿੱਥੇ ਮਿਲਦੇ ਆ?
ਤੇਰਾ ਨੰਬਰ ਲੱਤਾ ਤਾਂ ਉਹਨੇ।
ਹੈਲੋ।
ਇਹ ਤਾਂ ਪਰਾਲੀ ਵਾਲੇ ਲਿਜਾਇਆ ਪਿਆ। ਮੈਂ ਕਿਹਾ ਇਹਦੇ ਨਾਲੋਂ ਤਾਂ
ਹੈਲੋ, ਹਾਂ ਹਾਂ,
ਉਹ ਕਹਿੰਦਾ ਕਟਰ ਵਾਲਾ ਆਇਆ ਨਹੀਂ, ਆਉਂਦਾ ਹੈ ਨਹੀਂ ਕੋਈ ਕਟਰ ਵਾਲਾ, ਇਹਦੀ ਬੱਸ ਹੋਈ ਪਈ ਆ।
ਕੀ ਗੱਲ ਮਾ?
ਹੁਣ ਵੀ ਤਾਂ 6 ਦਿਨ ਹੋ ਜਾਣੇ ਤੇ ਬਰਸੀਨ ਬੀਜੇ ਨੂੰ।
ਚੰਗਾ ਚੰਗਾ, ਬਿੱਟੇ ਲੱਗੇ ਹੋਏ ਕੰਧ ਅੰਦਰ ਨੂੰ।
ਹਾਂ, ਕਰਤੇ ਬੇਡਾ ਜਾ ਚੱਕ।
ਮੈਨੂੰ ਨਹੀਂ ਪਤਾ, ਹੁਣ ਬਾਅਦ ਮੈਂ ਦੇਖੂੰਗਾ ਪੈਸੇ।
ਆਏ ਹਾਏ ਹਾਏ ਹਾਏ, ਆ ਮਾਰਦਾ ਛਾਲਾਂ ਹੁਣ, ਬੜੀਆਂ ਛਾਲਾਂ ਮਾਰਦਾ।
ਹੈ ਛਾਲਾਂ ਮਾਰਦਾ, 60,000 ਰੁਪਇਆ ਪੈ ਗਿਆ ਤਾਂ ਹੀ ਠੇਕੇ ਤੇ ਆਉਣੇ ਆ।
ਤਾਂ ਹੀ ਕਹਿੰਦਾ ਦੋ ਪੈਸੇ ਪੈਸੇ ਹੈ।
ਪੇਮੈਂਟ ਆ ਗਈ ਭਾਈ।
ਪੇਮੈਂਟ ਪਈ ਕਿੰਨੇ ਦੀ? ਇਹਦਾ ਹੋਰ ਰਹਿੰਦੇ ਹੋਣੇ ਯਾਰ ਫਿਰ।
ਹਾਂ, ਲੈ ਭਾਈ, ਮੈਨੂੰ ਪੈ ਗਿਆ 57,000 ਰੁਪਈਆ।
ਫਿਰ ਐਂ ਕਰੋ, ਲਿਆਓ ਠੰਡੇ ਦੀ ਬੋਤਲ, ਦੇਖਦੇ ਗਿਆ।
ਹਾਂ,
ਤੇਰੇ ਵੀ ਆਏ ਹੋਣੇ ਆ ਤੂੰ ਹੈ।
ਮੇਰੇ ਤਾਂ ਆਇਓ ਨਹੀਂ, ਮੈਨੂੰ ਤਾਂ ਪਾਸ ਹੋਣਾ 60,000 ਰੁਪਏ, ਮੈਂ ਤੈਨੂੰ 10% ਪਰ ਪਾਰਟੀ ਕਰੂੰਗਾ। ਮੇਰੇ ਤਾਂ ਪੈਣੇ ਹੀ ਹਾਲੇ,
ਆ ਗਏ, ਆ ਗਏ ਭਾਈ।
ਮੇਰੀ ਤਾਂ ਕਟੌਤੀ ਆਉਣੀ ਤੇ ਉਹ ਵੀ ਨਹੀਂ ਆਇਆ ਮੈਸੇਜ ਮੈਨੂੰ ਤਾਂ ਹਾਲੇ।
ਇੱਕ ਇੱਕ ਪਰਚੀ ਦੇ ਆਏ ਹੋਣੇ ਹਨਾ?
ਜਿਹੜੇ ਹੈਗੇ ਤੇ ਸਾਰੇ ਹਾਲੇ
ਸਭ ਇਹ ਆ ਗਏ A to Z।
ਫਿਰ ਉਹ ਕੈ ਪਏ ਕਿੰਨੇ ਮੈਸੇਜ ਆਏ ਮੈਨੂੰ ਤੇਰੇ ਮੇਰੇ ਤਾਂ ਯਾਦ
ਤੇ ਦੇਖ ਕਿੰਨੇ ਮੈਸੇਜ ਆਏ ਆ।
ਮੈਸੇਜ ਇੱਕੇ ਆਉਣਾ ਤਾਂ
ਨਹੀਂ। ਫਿਰ ਮੇਰੇ ਤਾਂ ਪਰਚੀਆਂ ਬੜੀਆਂ ਦੀਆਂ ਇਹ
ਆਪੇ ਬੜੀ 60,000 ਥੋੜਾ, 150 ਕੁਇੰਟਲ ਦੀ ਆ।
ਕਾ ਕਿਆ ਹੈ? ਇਹਦਾ ਸਟੱਡੀ ਦਾ।
ਹੈਲੋ, ਕਿਹੜਾ?
ਹਾਂ ਹਾਂ, ਆਏ
ਇਹ ਨਹੀਂ ਹੱਤਾ ਹੈਗਾ, ਦੂਆ ਹੱਤਾ ਦੇ। ਹਾਂ, ਇੱਕੋ ਆਏ ਤੇਰੇ 60,000 ਰੁਪਏ, ਇੱਕੋ ਪਾਸੇ ਦੇ ਹੋਣੇ ਤੇਰੇ। ਹੋ ਤੇਰੇ ਪਾਉਣ ਕਿੰਨੀਆਂ ਕੁ ਪਾਸੀਆਂ ਦੀਆਂ?
ਉਹ 150 ਕੁਇੰਟਲ ਆ, ਥੋੜਾ ਹੈ।
ਖਬਰੇ ਮੈਸੇਜ ਫਸਿਆ ਬਈ ਹੁਣ ਹਲੇ
ਅੱਛਾ,
ਆਓ ਖਬਰੇ ਮੈਨੂੰ ਤਾਂ ਆਇਆ ਨਹੀਂ, ਮੇਰੇ ਵਾਂਗੂ ਫਸਿਆ ਬਈ ਆ।
ਹੈ।
ਹਾਂ,
ਦੋ ਦੇ ਮੈਸੇਜ ਮੈਂ ਲਵਾਇਆ, ਇੱਕ ਮੇਰੇ ਅਕਾਊਂਟ ਦਾ ਹੋ ਗਿਆ,
ਹਾਂ,
ਠੀਕ ਹੈ।
ਇੱਕ ਆਸਮੀ ਦੀ ਮੰਮੀ ਦੇ ਅਕਾਊਂਟ ਦਾ ਹੋ ਗਿਆ, ਉਹ ਵੀ ਮੇਰੇ ਕੋਲੇ ਆਉਣਾ ਮੈਸੇਜ।
ਅੱਛਾ, ਉਹ ਵੀ ਤੇਰੇ ਕੋਲ ਆਉਣਾ। ਠੀਕ ਹੈ।
ਫਿਰ ਤਾਂ ਅੱਜ ਪਾਰਟੀ ਹੋ ਗਈ, ਖੁਸ਼ ਆ।
ਹਾਂ ਹਾਂ,
ਹੋ ਜਾ ਹੁਣ ਠੇਕੇ ਦੇ ਹੋ ਜੂਗੇ ਬਾਈ, ਹੈ ਤਾਂ ਆਪਣੇ ਹੀ ਯਾਰ, ਖੁਸ਼ ਕਾਹਦੇ ਅਸੀਂ?
ਹੈ ਤਾਂ ਆਪਣੇ ਹੀ ਆ। ਹਾਂ, ਉਹੀ ਕਿਹਾ ਵੀ ਹੈ ਤਾਂ ਆਪਣੇ ਹੀ ਆ।
ਹਾਂ, ਤੇ ਦੱਸ ਕਾਹਦੇ ਖੁਸ਼ ਅਸੀਂ?
ਉਹੀ ਕਿਹਾ ਵੀ ਸਾਡੀ ਪੈਸੇ ਮਿੰਤਾ ਤਰਲੇ ਕਰੇ ਆ, ਸਾਡੇ ਹੀ ਆ।
ਹਾਂ, ਹੋਰ ਕਿਆ, ਚਲੋ ਕਰੀਏ ਲਾਗ ਨੂੰ ਸਮਾਨ
ਸੋਚਦਾ ਹਲੇ।
ਹੈ।
ਕਰਦੇ ਬੰਦੇ ਆਉਣ, ਹੋਰ ਭਾਰਾ ਬਹੁਤ ਹੈ।
ਉਹ ਬੁੜੇ ਬੰਦੇ ਕਿੰਨੀ ਵੀ ਦੇਖ ਲਓ, ਬੁੜਾ ਜਿਹੜਾ ਬੁੜਾ ਓ
ਮਾੜੀ ਜਿਹੀ ਗੱਲ ਪਿੱਛੇ ਬੈਠ ਜੂਗੇ।
ਮੈਂ ਕੁਛ ਨਹੀਂ ਚਲਾ। ਤੁਸੀਂ ਵੀ ਹੁਣ ਜਿਹੜਾ ਟਰੈਕਟਰ ਆ ਗਏ ਨਾ, ਕਿਹੜੇ ਆ ਸਾਲੇ ਦੂਜੇ ਨਾ ਨਾ, 4x4 ਤਾਂ ਅਸੀਂ ਰਹਿ ਗਏ ਪੁਰਾਣੀ,
ਬੜੇ ਆ ਗਏ 4x4।
CID।
ਹੁਣ ਤਾਂ ਠੀਕ CID ਹੈ।
CID ਆ ਗਿਆ ਮੈਸੇਜ ਮੈਨੂੰ ਵੀ।
ਆ ਗਿਆ, ਪੈ ਗਏ ਪੈ ਗਏ, ਕਰ ਪਾਰਟੀ ਨੂੰ ਠੰਡੇ ਕਿੱਥੇ ਗੱਲ ਆ?
ਮੈਨੂੰ ਫੇਰ ਆ ਗਿਆ,
ਕਟੌਤੀ ਆਈ ਆ ਹੁਣ, ਕਟੌਤੀ ਆਈ ਆ,
ਹਾਂ,
ਮੈਨੂੰ ਹੋਰ ਮੈਸੇਜ ਆ ਗਿਆ ਪੰਮੇ।
ਉਹ ਕਟੌਤੀ ਆਈ ਆ,
ਲੈ ਭਾਈ, 3333 ਰੁਪਏ ਹੋਰ ਆ ਗਿਆ।
ਉਹ ਕਟੌਤੀ
ਮੇਰੀ ਵੀ ਦੇਖ, ਇੱਕ ਮੈਨੂੰ ਵੀ ਸਾਲਾ ਬੋਲਿਆ ਹੁਣ।
ਕਟੌਤੀ ਕਟੌਤੀ।
ਤੈਨੂੰ ਆ ਗਏ ਕੱਟ ਕੇ
ਕੋਈ
ਆ ਦੇਖ ਇੱਧਰ 4000 ਰੁਪਈਆ ਕਟੌਤੀ।
ਦੁਬਾਰਾ ਲਾ, ਹੋਰ ਕਰ।
ਚਲੋ ਠੀਕ ਆ ਜੀ, ਇਹ ਬੰਦੇ ਸਾਡੇ ਖੁਸ਼ ਹੋ ਗਏ ਅੱਜ, ਰੱਬ ਨੇ ਸੁਣ ਲਈ।
ਪਹਿਲਾਂ ਹੀ ਆਇਆ।
ਚੱਲ ਠੀਕ ਆ, ਹੁਣ ਹੱਥ ਖੜਾ ਕਰਕੇ ਸਤਿ ਸ੍ਰੀ ਅਕਾਲ ਬੁਲਾ ਦੇ ਹੁਣ, ਖੁਸ਼ ਹੋ ਗਿਆ। ਆ ਦੇਖ ਇੰਨਾ ਉਲਝਿਆ ਹੋਇਆ, ਬੋਲਦਾ ਵੀ ਨਹੀਂ ਹੈਗਾ ਜੀ।
66,000 ਰੁਪਏ ਹੋਰ ਆ ਗਿਆ।
ਫਿਰ ਰਹਿੰਦੇ ਹੋਣੇ
ਉਹ ਹੱਥ ਚ ਬਹਿ ਗਈ, ਦਵਾਈ ਹੱਥ ਚ ਬਹਿ ਗਈ।
ਪਰਚੀ ਤੇ ਰਹਿੰਦੇ ਹੋਣੇ ਆ।
ਹਲੋ ਐ ਵੀ ਦੇਖ ਲਓ, ਕਿਤੇ ਦੇਣੇ ਤਾਂ ਨਹੀਂ ਮੈਂ ਬੈਂਕ ਬੁੱਕ ਦੇ, ਕਿਤੇ ਐ ਵੀ ਗਈ ਜਾਵਾਂ ਹੈ।
ਚੱਲ ਠੀਕ ਆ ਫਿਰ, ਚੰਗਾ।
ਠੀਕ ਹੈ ਜੀ।